ਪੰਜਾਬ ਦੇ ਸਾਬਕਾ Inspector General of Police IG ਅਮਰ ਸਿੰਘ ਚਾਹਲ ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੇ ਜਾਣ ਵਾਲੇ ਮਾਮਲੇ ਤੇ ਉਹਨਾਂ ਦੇ ਕਰੀਬੀ ਅਤੇ ਸਾਬਕਾ ਰੀਡਰ ਅਮਰੀਕ ਸਿੰਘ ਨੇ ਦੱਸਿਆ ਕਿ ਅਮਰ ਸਿੰਘ ਚਾਹਲ ਦਾ ਆਪਰੇਸ਼ਨ ਸਫਲ ਰਿਹਾ ਹੈ। ਆਪਰੇਸ਼ਨ ਦੇ ਬਾਅਦ ਉਹਨਾਂ ਨੂੰ ਇੱਕ ਦੋ ਵਾਰ ਹੋਸ਼ ਵੀ ਆਈ ਹੈ। ਉਹਨਾਂ ਦੱਸਿਆ ਕਿ ਡਾਕਟਰਾਂ ਦੀ ਟੀਮ ਲਗਾਤਾਰ ਨਿਗਰਾਨੀ ਰੱਖ ਰਹੀ ਹੈ ਅਤੇ ਫਿਲਹਾਲ ਉਹਨਾਂ ਦੀ ਹਾਲਤ ਸਥਿਰ ਨਹੀਂ ਹੈ। ਉਹਨਾਂ ਲੋਕਾਂ ਤੇ ਮੀਡੀਆ ਨੂੰ ਅਪੀਲ ਕਰਦਿਆਂ ਕਿਹਾ ਕਿ ਅਮਰ ਸਿੰਘ ਚਾਹਲ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਨਾ ਫੈਲਾਈਆਂ ਜਾਣ। ਉਹਨਾਂ ਅੱਗੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੱਲ ਜਿਹੜਾ ਹਾਦਸਾ ਹੋਇਆ ਸਾਡੇ IG ਸਾਹਿਬ ਨਾਲ, ਉਹ ਅੱਜ ਮਤਲਬ ਸਕਸੈਸ ਹੋਇਆ ਆਪਰੇਸ਼ਨ ਤੇ ਬਿਲਕੁਲ ਉਹ ਇੱਕ ਦੋ ਵਾਰੀ ਹੋਸ਼ 'ਚ ਵੀ ਆਏ ਨੇ। ਡਾਕਟਰਾਂ ਨੇ ਕੋਸ਼ਿਸ਼ ਕੀਤੀ ਵੀ ਚਲੋ ਅਜੇ ਸਟੇਬਲ ਨਹੀਂ, ਤਾਂ ਇਹਦੇ ਕਰਕੇ ਥੋੜਾ ਜਿਹਾ ਉਹ ਮਤਲਬ ਦਵਾਈ ਤੇ ਨੇ ਤੇ ਪਰ ਕੋਈ ਇਹੋ ਜੀ ਗੱਲ ਨਹੀਂ ਵੀ ਉਹਨਾਂ ਦੀ ਪੋਜੀਸ਼ਨ ਹੈ ਜਿਹੜੀ ਹਾਲਾਤ ਹੈ ਉਹ ਬਿਲਕੁਲ ਠੀਕ ਨੇ। ਜੋ ਝੂਠੀਆਂ ਅਫਵਾਹਾਂ ਉਡਾ ਰਹੇ ਨੇ, ਮੇਰੀ ਤੁਹਾਡੇ ਮੀਡੀਆ ਮਾਧਿਅਮ ਰਾਹੀਂ ਬੇਨਤੀ ਹੈ ਵੀ ਹੱਥ ਜੋੜ ਕੇ ਵੀ ਉਹ ਝੂਠੀਆਂ ਅਫਵਾਹਾਂ ਨਾ ਫੈਲਾਓ। ਮੈਂ ਹਸਪੀਟਲ 'ਚ ਹੀ ਖੜਾ, ਹੁਣੀ ਡਾਕਟਰ ਸਾਹਿਬਾਨਾਂ ਨੂੰ ਅਤੇ ਮਾਨਯੋਗ IG ਸਾਹਿਬ ਨੂੰ ਮੈਂ ਮਿਲ ਕੇ ਆਇਆ। ਬਿਲਕੁਲ ਹਾਲਤ ਮਤਲਬ ਖਤਰੇ ਤੋਂ ਬਾਹਰ ਹੈ ਤੇ ਮੈਂ ਇਹੀ ਕਹਿਣਾ ਤੁਹਾਡੇ ਸਾਰੇ ਸਰੋਤਿਆਂ, ਤੁਹਾਡੇ ਮਾਧਿਅਮ ਰਾਹੀਂ ਸਰੋਤਿਆਂ ਨੂੰ ਵੀ ਪ੍ਰਮਾਤਮਾ ਦਾ ਨਾਂ ਲੈ ਕੇ ਉਹਨਾਂ ਦੀ ਬੇਨਤੀ ਕਰਕੇ ਉਹਨਾਂ ਦੀਆਂ ਦੁਆਵਾਂ ਸਦਕਾ ਹੁਣ ਬਿਲਕੁਲ ਠੀਕ ਠਾਕ ਨੇ।
ਜ਼ਿਕਰਯੋਗ ਹੈ ਕਿ ਬੀਤੇ ਦਿਨ ਅਮਰ ਸਿੰਘ ਚਾਹਲ ਨੇ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੂੰ ਪਟਿਆਲਾ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਨੇ ਘਟਨਾ ਤੋਂ ਪਹਿਲਾਂ 12 ਪੰਨਿਆਂ ਦਾ ਇੱਕ ਸੁਸਾਈਡ ਨੋਟ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਦੇ ਨਾਂ ਲਿਖਿਆ ਸੀ। ਪੁਲਿਸ ਅਧਿਕਾਰੀਆਂ ਅਨੁਸਾਰ ਇਸ ਨੋਟ ਵਿੱਚ 8.10 ਕਰੋੜ ਰੁਪਏ ਦੀ ਆਨਲਾਈਨ ਧੋਖਾਧੜੀ ਦਾ ਜ਼ਿਕਰ ਹੈ।